SarDarni Voice two point five YouTube channel ਤੇ ਤੁਹਾਡਾ ਸਵਾਗਤ ਹੈ। ਕਹਾਣੀ ਦਾਗ਼। ਅਸੀਂ ਦਾਦੇ ਤੇ ਦਾਦੀ ਨੂੰ ਕਦੀ ਇਕੱਠਿਆਂ ਨਹੀਂ ਸੀ ਵੇਖਿਆ। ਖਾਣ-ਪੀਣ ਹੋਵੇ ਜਾਂ ਨਹਾਣ-ਧੋਣ, ਦਾਦੇ ਦੇ ਸਾਰੇ ਕੰਮ ਅੱਬਾ ਜੀ ਨੇ ਆਪਣੇ ਸਿਰ ਚੁੱਕ ਲਿੱਤੇ ਸਨ। ਫਿਰ ਵੀ ਅੱਬੇ ਦੇ ਹਰ ਕੰਮ ਵਿੱਚੋਂ ਦਾਦਾ ਕੋਈ ਨਾ ਕੋਈ ਕੀੜਾ ਜ਼ਰੂਰ ਕੱਢ ਲੈਂਦਾ ਸੀ। ਜੇ ਸੁੱਕੀ ਰੋਟੀ ਲਿਆਂਦਾ ਤਾਂ ਉਹ ਚੋਪੜੀ ਮੰਗਦਾ, ਚੋਪੜੀ ਹੋਵੇ ਤਾਂ ਸੁੱਕੀ ਦੀ ਫ਼ਰਮਾਇਸ਼ ਹੁੰਦੀ। ਛਾਬੇ 'ਚ ਧਰ ਕੇ ਲਿਆਓ ਤਾਂ ਥਾਲੀ 'ਚ ਮੰਗਦਾ, ਜੇ ਥਾਲੀ 'ਚ ਲਿਆਓ ਤਾਂ ਦੋ ਗਾਲ੍ਹਾਂ ਕੱਢ ਕੇ ਪਰ੍ਹੇ ਵਗਾਹ ਛੱਡਦਾ। ਦਾਦੇ ਦੇ ਹੱਥਾਂ ਨੂੰ ਆਰਾਮ ਨਹੀਂ ਸੀ ਆਉਂਦਾ। ਜਦੋਂ ਦਾ ਤੁਰਨ-ਫਿਰਨ ਮੁੱਕਿਆ, ਉਹ ਮੰਜੀ 'ਤੇ ਬੈਠਾ ਹੱਥ ਵਿੱਚ ਡੰਗੋਰੀ ਫੜ ਕੇ ਬੱਸ ਕੁੱਕੜਾਂ ਨੂੰ ਸ਼ੋਅ-ਸ਼ੋਅ ਕਰਦਾ ਰਹਿੰਦਾ ਸੀ। ਜੇ ਮੈਂ ਕਿਸੇ ਕਲਾਸ ਫੈਲੋ ਨੂੰ ਨਾਲ ਲਿਆਂਦਾ ਤਾਂ ਦਾਦਾ ਪਹਿਲਾਂ ਉਹਦਾ ਇੰਟਰਵਿਊ ਕਰਦਾ। ਬੋਝੇ ਨਾਲ ਲੱਗੇ ਪਿੰਨ ਨੂੰ ਖੋਲ੍ਹ ਕੇ ਉਹਦੀ ਸਿਆਹੀ ਚੈੱਕ ਕਰਦਾ। ਨਿੱਬ ਨੂੰ ਨਹੁੰ 'ਤੇ ਲਾ ਕੇ ਤੱਕਦਾ। ਫਿਰ ਕਾਗਜ਼ ਮੰਗਵਾ ਕੇ ਸਾਈਨ ਕਰਵਾਂਦਾ ਤੇ ਆਖ਼ਿਰ 'ਚ ਆਪਣੇ ਸਾਈਨ ਕਰਵਾਉਣ ਮਗਰੋਂ ਦੋ-ਤਿੰਨ ਵਾਰ ਫੇਰ ਸਾਈਨ ਕਰਕੇ ਉਹਨੂੰ ਕਹਿੰਦਾ, "ਤਿੰਨਾਂ ਨੂੰ ਮਿਲਾ ਕੇ ਤੱਕ, ਵਾਲ ਬਰਾਬਰ ਵੀ ਫ਼ਰਕ ਨਹੀਂ ਆਵੇਗਾ। ਇਹਨੂੰ ਕਹਿੰਦੇ ਨੇ ਸਾਈਨ।" ਫਿਰ ਉਹਦੇ ਪਿਓ-ਦਾਦੇ ਦਾ ਨਾਂ ਤੇ ਕਸਬ ਪੁੱਛਣ ਮਗਰੋਂ ਈ ਉਹਨੂੰ ਮੇਰੇ ਨਾਲ ਅੰਦਰ ਜਾਣ ਦੀ ਇਜਾਜ਼ਤ ਮਿਲਦੀ। ਘਰ ਆਲੇ ਦਾਦੇ ਦੀ ਇਸ ਇੱਲਤ ਤੋਂ ਬੜੇ ਖਿਝਦੇ ਸਨ, ਪਰ ਕੀ ਕਹਿੰਦੇ। ਡਾਕਟਰ ਦਾ ਕਹਿਣਾ ਸੀ, "ਬਾਬੇ ਨੂੰ ਕਿਸੇ ਕੰਮ 'ਤੇ ਲਾ ਦਿਓ।" ਅੱਗੋਂ ਦਾਦੀ ਹੱਸ ਕੇ ਆਖਦੀ, "ਹੁਣ ਇਹ ਕਿਹੜੇ ਕੰਮ ਜੋਗਾ।" ਕੁਝ ਚਿਰ ਤੋਂ ਦਾਦੇ ਦੇ ਮੱਥੇ ਦੇ ਕਾਲੇ ਰੰਗ ਦਾ ਇੱਕ ਦਾਗ਼ ਜਿਹਾ ਬਣ ਗਿਆ ਸੀ, ਜਿਹਦੇ ਵਿੱਚੋਂ ਕਦੀ-ਕਦੀ ਪੀਲੇ ਰੰਗ ਦਾ ਪਾਣੀ ਵੀ ਸਿੰਮਦਾ। ਦਾਦੀ ਨੇ ਪੰਸਾਰੀ ਦੀ ਹੱਟੀ ਤੋਂ ਗਦਫੜ ਮੰਗਵਾਈ। ਉਹਨੂੰ ਪੀਹ ਕੇ ਵਿੱਚ ਗਾਵਾਂ ਮੱਖਣ ਰਲਾਇਆ ਤੇ ਚਿੱਟੇ ਕੁੱਕੜ ਦੇ ਖੰਭ ਨਾਲ ਦਾਦੇ ਦੇ ਮੱਥੇ 'ਤੇ ਲਾ ਦਿੱਤਾ। ਉਸ ਦਿਨ ਮੇਰੇ ਬਿਨਾਂ ਘਰ ਵਿੱਚ ਹੋਰ ਕੋਈ ਨਹੀਂ ਸੀ। ਮੈਂ ਸਕੂਲ ਦਾ ਕੰਮ ਕਰ ਰਿਹਾ ਸਾਂ ਤੇ ਨਾਲ ਈ ਚੋਖੇ ਚਿਰ ਮਗਰੋਂ ਦੋਵਾਂ ਨੂੰ ਇੱਕ ਥਾਂ ਇਕੱਠਾ ਤੱਕ ਕੇ ਖ਼ੁਸ਼ ਵੀ ਹੋ ਰਿਹਾ ਸਾਂ। ਅੱਬਾ ਜੀ ਦੂਜੇ ਪਿੰਡ ਕਿਸੇ ਕੰਮ ਨੂੰ ਗਏ ਹੋਏ ਸਨ ਤੇ ਬੇਬੇ ਕਿਸੇ ਦੇ ਘਰ ਫੂਕਣੀ 'ਤੇ ਗਈ ਹੋਈ ਸੀ। ਦਾਦੀ ਨੇ ਖੰਭ ਨਾਲ ਹੌਲੀ-ਹੌਲੀ ਦਾਦੇ ਦੇ ਮੱਥੇ 'ਤੇ ਦਵਾਈ ਲਾਈ ਤੇ ਪੁੱਛਿਆ, "ਕੀ ਹੋਇਆ?" "ਕੁਸ਼ ਨਹੀਂ।" ਕਹਿੰਦੇ ਹੋਏ ਦਾਦੇ ਦੀਆਂ ਅੱਖਾਂ 'ਚੋਂ ਅੱਥਰੂ ਆ ਗਏ ਤੇ ਉਹਨੇ ਦਾਦੀ ਦੀ ਬਾਂਹ ਫੜ ਲਿੱਤੀ। "ਕੀ ਕਰਦੇ ਓ? ਕੋਈ ਵੇਖ ਲਵੇਗਾ।" ਮੈਂ ਇਸੇ ਡਰ ਦੀ ਮਾਰੀ ਤੁਹਾਡੇ ਲਾਗੇ ਮੈਂ ਇਸੇ ਡਰ ਦੀ ਮਾਰੀ ਤੁਹਾਡੇ ਲਾਗੇ ਨਹੀਂ ਆਉਂਦੀ। ਤੁਹਾਡੇ ਹੱਥਾਂ ਨੂੰ ਆਰਾਮ ਕਿਉਂ ਨਹੀਂ ਆਉਂਦਾ?" "ਹਰ ਸ਼ੈਅ ਨੂੰ ਆਰਾਮ ਆ ਗਿਆ, ਪਰ ਦਿਲ ਤੇ ਹੱਥਾਂ ਨੂੰ ਆਰਾਮ ਨਹੀਂ ਆਂਦਾ। ਇਹਨਾਂ ਨੂੰ ਵੀ ਆ ਜਾਵੇਗਾ।"
ਚਲੋ ਛੱਡੋ, ਹਰ ਗੱਲ ਵੇਲੇ ਸਿਰ ਚੰਗੀ ਲੱਗਦੀ ਏ। ਮੁੰਡਾ ਸੁਣੇਗਾ ਤਾਂ ਕੀ ਕਹੇਗਾ? ਧੌਣ ਨੀਵੀਂ ਕਰ ਕੇ ਸਕੂਲ ਦਾ ਕੰਮ ਕਰਦਾ ਏ, ਉਹਨੂੰ ਕੀ ਪਤਾ ਅਸੀਂ ਕੀ ਸੁਣ ਰਹੇ ਹਾਂ। ਨਾਲੇ ਤੂੰ ਕਿਹੜਾ ਰੋਜ਼-ਰੋਜ਼ ਮੇਰੇ ਲਾਗੇ ਆਉਂਨੀ ਏਂ। ਪਰ ਤੁਹਾਡੇ ਮੱਥੇ 'ਤੇ ਹੋਇਆ ਕੀ ਏ? ਵੇਖੋ ਤਾਂ ਸਹੀ, ਕਿੰਨਾ ਵੱਡਾ ਕਾਲਾ ਦਾਗ਼, ਵਿੱਚੋਂ ਗੰਦਾ ਪਾਣੀ ਵੀ ਸਿੰਮਦਾ ਪਿਆ ਜੇ। ਮੈਂ ਸ਼ੀਸ਼ਾ ਲਿਆਂਦੀ ਹਾਂ, ਆਪੇ ਵੇਖ ਲਓ। ਨਹੀਂ, ਸ਼ੀਸ਼ਾ ਨਾ ਲਿਆਈਂ, ਹੁਣ ਇਹ ਮੂੰਹ ਵੇਖਣ ਜੋਗਾ ਕਿੱਥੇ ਰਿਹਾ। ਤੂੰ ਇੱਕ ਦਾਗ਼ ਦੀ ਗੱਲ ਕਰਦੀ ਏਂ, ਮੈਨੂੰ ਹਜ਼ਾਰਾਂ ਦਿਸਣਗੇ। ਪਰ ਹੋਇਆ ਕੀ? ਦੂਜਾ ਦਿਨ ਹੋ ਗਿਆ। ਲੋਕੀਂ ਪੁੱਛਦੇ ਨੇ ਤਾਂ ਮੈਂ ਚੁੱਪ ਕਰ ਜਾਂਦੀ ਆਂ। ਮੈਨੂੰ ਕੁਝ ਪਤਾ ਹੋਵੇ ਤਾਂ ਦੱਸਾਂ। ਨਾਲ ਹੀ ਸ਼ਰੀਫ਼ਾ ਵੀ ਪੁੱਛ ਰਹੀ ਸੀ। ਮੈਂ ਝੱਟ ਬੋਲਿਆ ਕਿ ਮੰਜੇ ਦੇ ਪਾਵੇ 'ਤੇ ਸਿਰ ਲੱਗ ਗਿਆ ਸੀ। ਐਵੇਂ ਖੁਰਕ ਜਿਹੀ ਆਈ ਸੀ, ਸ਼ੈਤ ਮੱਛਰ ਲੜਿਆ ਸੀ ਰਾਤ ਨੂੰ। ਮੈਂ ਕੁਝ ਵਾਹਵਾ ਈ ਖੁਰਕ ਲਿਆ ਸੀ। ਦਾਦੇ ਨੇ ਸਿੜਕ ਦੱਸ ਈ ਦਿੱਤਾ। "ਹਲੇ-ਹਲੇ, ਹੱਦ ਹੁੰਦੀ ਏ ਕਿਸੇ ਗੱਲ ਦੀ। ਦੇਖੋ ਤਾਂ ਸਹੀ ਆਪਣਾ ਮੱਥਾ, ਇੰਜ ਲੱਗਦਾ ਏ ਜਿਵੇਂ ਕਿਸੇ ਵੱਟਾ ਮਾਰਿਆ ਹੋਵੇ।" ਅੱਬਾ ਜੀ ਘਰ ਆਏ ਤਾਂ ਦਾਦੀ ਨੇ ਉਹਨਾਂ ਨੂੰ ਦਾਦੇ ਦਾ ਹਾਲ ਸੁਣਾਇਆ। "ਮੈਂ ਡਾਕਟਰ ਨੂੰ ਬੁਲਾ ਲਿਆਨਾਂ," ਅੱਬਾ ਜੀ ਨੇ ਕਿਹਾ ਤੇ ਸ਼ਾਮ ਨੂੰ ਡਾਕਟਰ ਸਾਡੇ ਘਰ ਆ ਗਿਆ। "ਹਾਂ ਜੀ, ਕੀ ਹੋ ਗਿਆ ਬਾਬਾ ਜੀ?" ਡਾਕਟਰ ਨੇ ਪੁੱਛਿਆ। "ਕੁਝ ਨਹੀਂ, ਖ਼ੌਰੇ ਕੋਈ ਮੱਖੀ-ਮੱਛਰ ਲੜ ਗਿਆ ਸੀ ਤੇ ਐਵੇਂ ਖੁਰਕ ਜਿਹੀ ਆ ਗਈ ਸੀ। ਮੈਂ ਇੱਕ ਵਾਰ ਖੁਰਕਿਆ ਤੇ ਫਿਰ ਖੁਰਕਦਾ ਹੀ ਰਿਹਾ। ਖੁਰਕ ਦਾ ਵੀ ਆਪਣਾ ਈ ਮਜ਼ਾ ਹੁੰਦਾ ਏ ਨਾ ਡਾਕਟਰ ਸਾਹਬ?" ਦਾਦੇ ਨੇ ਅੱਖ ਦਬਾ ਕੇ ਆਖਿਆ। "ਇਹ ਕੋਈ ਵੱਡਾ ਫੱਟ ਨਹੀਂ, ਤੁਸਾਂ ਖੁਰਕ-ਖੁਰਕ ਕੇ ਵੱਡਾ ਕਰ ਦਿੱਤਾ ਏ," ਡਾਕਟਰ ਦਾ ਕਹਿਣਾ ਸੀ। "ਡਾਕਟਰ ਸਾਹਿਬ, ਇਹ ਐਵੇਂ ਜਿਵੇਂ-ਜਿਵੇਂ ਬੁੱਢੇ ਹੋਈ ਜਾਂਦੇ ਨੇ, ਉਵੇਂ-ਉਵੇਂ ਅਣਤੌਲੇ ਜਿਹੇ ਹੋਈ ਜਾ ਰਹੇ ਨੇ। ਹਰ ਗੱਲ 'ਤੇ ਦਖ਼ਲ ਦਿੰਦੇ ਨੇ ਤੇ ਹਰ ਚੀਜ਼ 'ਤੇ ਹੱਥ ਮਾਰਦੇ ਨੇ। ਕੋਈ ਇਹੋ ਜਿਹੀ ਦਵਾਈ ਦਿਓ ਜਿਹਦੇ ਨਾਲ ਇਹਨਾਂ ਦੇ ਦਿਲ ਨੂੰ ਆਰਾਮ ਆ ਜਾਏ ਤੇ ਹੱਥ ਵੀ ਕਾਬੂ ਹੋ ਜਾਣ," ਦਾਦੀ ਨੇ ਕਿਹਾ। "ਅੰਮਾ ਜੀ, ਸਾਰਿਆਂ ਨੇ ਬੁੱਢਾ ਹੋ ਜਾਣਾ ਏ। ਕੱਲ੍ਹ ਨੂੰ ਮੈਂ ਵੀ ਬੁੱਢਾ ਹੋ ਜਾਵਾਂਗਾ। ਸਾਨੂੰ ਸਾਰੇ ਬੁੱਢੇ ਬੰਦਿਆਂ ਤੇ ਆਪਣੇ ਬੁੱਢੇ ਮਾਪਿਆਂ ਦਾ ਧਿਆਨ ਰੱਖਣਾ ਚਾਹੀਦਾ ਹੈ। ਐਵੇਂ ਤਾਂ ਨਹੀਂ ਕਹਿੰਦੇ ਕਿ ਜਦੋਂ ਬੰਦਾ ਬੁੱਢਾ ਹੋ ਜਾਂਦਾ ਏ, ਉਹ ਬੱਚਾ ਬਣ ਜਾਂਦਾ ਏ। ਤੁਸੀਂ ਇਹਨਾਂ ਦੀਆਂ ਲੋੜਾਂ ਦਾ ਧਿਆਨ ਰੱਖਿਆ ਕਰੋ ਜੇ।" ਦਾਦੀ ਨੇ ਡਾਕਟਰ ਦੀ ਗੱਲ ਸੁਣ ਕੇ ਨੀਵੀਂ ਪਾ ਲਈ, ਜਿਵੇਂ ਆਖ ਰਹੀ ਹੋਵੇ, ਹਰ ਲੋੜ ਦਾ ਇੱਕ ਵੇਲਾ ਹੁੰਦਾ ਏ। ਡਾਕਟਰ ਨੇ ਕੁਝ ਦਵਾਈਆਂ ਦਿੱਤੀਆਂ ਤੇ ਘਰ ਆਲਿਆਂ ਨੂੰ ਇੱਕ ਪਾਸੇ ਕਰਕੇ ਆਖਿਆ, "ਇਹ ਆਪਣੇ ਆਪ ਨੂੰ ਕੱਲਾ ਸਮਝਦੇ ਨੇ। ਤੁਸੀਂ ਇਹਨਾਂ ਦੇ ਕੋਲ ਬੈਠ ਕੇ ਇਹਨਾਂ ਨਾਲ ਗੱਲਾਂ ਕਰਿਆ ਕਰੋ। ਇੰਜ ਇਹਨਾਂ ਦਾ ਵੇਲਾ ਸੌਖਾ ਲੰਘ ਜਾਵੇਗਾ।"
ਇਹਨਾਂ ਦਾ ਵੇਲਾ ਤਾਂ ਸੌਖਾ ਲੰਘ ਜਾਵੇਗਾ, ਪਰ ਸਾਡੇ ਵੇਲੇ ਦਾ ਕੀ ਬਣੇਗਾ?" ਦਾਦੀ ਨੇ ਬੁੜ-ਬੁੜ ਕਰਦਿਆਂ ਹੌਲੀ ਜਿਹੇ ਆਖਿਆ। ਸਕੂਲ ਜਾਣ ਲੱਗਿਆਂ ਦਾਦੇ ਨੇ ਮੈਨੂੰ ਆਵਾਜ਼ ਮਾਰੀ। ਮੈਂ ਉਹਦੇ ਕੋਲ ਗਿਆ ਤਾਂ ਉਹਨੇ ਮੈਨੂੰ ਪੁੱਛਿਆ, "ਦਾਦੀ ਕਿੱਥੇ ਓ?" "ਝਾਲਣੀ 'ਚ," ਮੈਂ ਆਖਿਆ। "ਉਹਨੂੰ ਆਖ ਮੇਰੀ ਗੱਲ ਸੁਣ ਜਾ।" ਮੈਂ ਝਾਲਣੀ ਵੱਲ ਪਰਤ ਗਿਆ। ਅੰਦਰ ਦੇਖਿਆ ਤਾਂ ਦਾਦੀ ਨਾਸ਼ਤਾ ਕਰਦੀ ਪਈ ਸੀ। "ਦਾਦੀ, ਤੈਨੂੰ ਦਾਦਾ ਬੁਲਾਉਂਦਾ ਏ," ਮੈਂ ਦਾਦੀ ਨੂੰ ਆਖਿਆ। "ਉਹਨੂੰ ਆਖ ਮੈਂ ਨਾਸ਼ਤਾ ਕਰਦੀ ਮਰਦੀ ਪਈ ਆਂ। ਹੁਣੇ-ਹੁਣੇ ਤਾਂ ਉਹਦੇ ਕੋਲੋਂ ਆਈ ਹਾਂ। ਮਰ ਜਾਣਾ, ਮੂੰਹ 'ਚ ਬੁਰਕੀ ਵੀ ਨਹੀਂ ਜਾਣ ਦਿੰਦਾ।" ਮੈਂ ਚੁੱਪ ਕਰਕੇ ਦੂਜੇ ਬੂਹੇ ਵਿੱਚੋਂ ਬਾਹਰ ਨਿਕਲ ਗਿਆ। ਜਦੋਂ ਸਕੂਲੋਂ ਮੁੜ ਕੇ ਆਇਆ ਤਾਂ ਅੱਬਾ ਜੀ ਦਾਦੇ ਦੀ ਮੰਜੀ ਦੇ ਕੋਲ ਬੈਠੇ ਆਖ ਰਹੇ ਸਨ, "ਤੁਹਾਨੂੰ ਫਿਰ ਬੁਖ਼ਾਰ ਚੜ੍ਹ ਗਿਆ ਏ। ਮੈਂ ਡਾਕਟਰ ਨੂੰ ਬੁਲਾ ਕੇ ਲਿਆਨਾਂ।" ਫਿਰ ਮੈਨੂੰ ਵੇਖ ਕੇ ਕਹਿਣ ਲੱਗੇ, "ਜਾ ਕੇ ਡਾਕਟਰ ਨੂੰ ਸੱਦ ਲਿਆ, ਆਖਣਾ ਦਾਦੇ ਨੂੰ ਬੁਖ਼ਾਰ ਹੋ ਗਿਆ ਏ।" ਜਦੋਂ ਮੈਂ ਡਾਕਟਰ ਕੋਲ ਗਿਆ ਤਾਂ ਉੱਥੇ ਬਿਮਾਰਾਂ ਦਾ ਰਸ਼ ਲੱਗਿਆ ਹੋਇਆ ਸੀ। ਮੈਂ ਅੰਦਰ ਜਾ ਕੇ ਡਾਕਟਰ ਨੂੰ ਆਖਿਆ, "ਮੇਰੇ ਦਾਦੇ ਨੂੰ ਬੁਖ਼ਾਰ ਏ, ਮੇਰੇ ਨਾਲ ਸਾਡੇ ਘਰ ਚੱਲੋ।" "ਮੈਂ ਤਾਂ ਨਹੀਂ ਜਾ ਸਕਦਾ, ਤੂੰ ਇੰਜ ਕਰ, ਡਾਕਟਰ ਬੁਸ਼ਰਾ ਨੂੰ ਨਾਲ ਲੈ ਜਾ। ਕੋਈ ਘਬਰਾਣ ਆਲੀ ਗੱਲ ਨਹੀਂ, ਚੈੱਕ ਕਰਕੇ ਦਵਾਈ ਦੇ ਦੇਵੇਗੀ। ਮੇਰੇ ਕੋਲ ਚੋਖੇ ਮਰੀਜ਼ ਬੈਠੇ ਪਏ ਨੇ, ਉਹਦੇ ਕੋਲ ਕੋਈ ਨਹੀਂ," ਡਾਕਟਰ ਨੇ ਮੈਨੂੰ ਕਿਹਾ। ਬੁਸ਼ਰਾ ਡਾਕਟਰ ਹਨੀਫ਼ ਦੀ ਘਰਵਾਲੀ ਸੀ। ਦੋਹਾਂ ਨੇ ਇੱਕੋ ਮੈਡੀਕਲ ਕਾਲਜ ਵਿੱਚੋਂ ਡਾਕਟਰੀ ਕਰਨ ਮਗਰੋਂ ਵਿਆਹ ਕਰ ਲਿਆ ਸੀ ਤੇ ਫਿਰ ਸਾਡੇ ਮੁਹੱਲੇ ਵਿੱਚ ਕਲੀਨਿਕ ਖੋਲ੍ਹ ਲਿਆ ਸੀ। ਮੈਂ ਡਾਕਟਰ ਬੁਸ਼ਰਾ ਦਾ ਦਵਾਈਆਂ ਆਲਾ ਬੈਗ ਫੜਿਆ ਤੇ ਉਹ ਮੇਰੇ ਨਾਲ ਸਾਡੇ ਘਰ ਆ ਗਈ। ਅਸੀਂ ਜਦੋਂ ਅੰਦਰ ਆਏ ਤਾਂ ਦਾਦਾ ਇਕੱਲਾ ਬੈਠਾ ਖੰਘ ਰਿਹਾ ਸੀ। ਮੈਂ ਡਾਕਟਰ ਨੂੰ ਆਖਿਆ, "ਤੁਸੀਂ ਦਾਦੇ ਨੂੰ ਚੈੱਕ ਕਰੋ, ਮੈਂ ਵਿਹੜੇ ਦੇ ਦੂਜੇ ਬੰਨੇ ਨਵੇਂ ਬਣੇ ਕੋਠੇ ਵਿੱਚ ਬੈਠੇ ਅੱਬੇ ਤੇ ਦਾਦੀ ਨੂੰ ਬੁਲਾ ਲਿਆਂਦਾ।" "ਨਹੀਂ-ਨਹੀਂ, ਉਹਨਾਂ ਨੂੰ ਸੱਦਣ ਦੀ ਕੋਈ ਲੋੜ ਨਹੀਂ, ਮੈਂ ਆਪੋਂ ਦੱਸ ਦਿੰਨੀ ਆਂ।" ਦਾਦੇ ਨੇ ਮੈਨੂੰ ਬਾਹਰ ਜਾਣ ਤੋਂ ਡੱਕਿਆ ਤਾਂ ਮੈਂ ਚੁੱਪ ਕਰਕੇ ਦੂਜੀ ਮੰਜੀ 'ਤੇ ਬਹਿ ਗਿਆ। ਡਾਕਟਰ ਬੁਸ਼ਰਾ ਨੇ ਗਲ 'ਚ ਲਮਕਾਈਆਂ ਟੂਟੀਆਂ ਕੱਢ ਕੇ ਦਾਦੇ ਦੇ ਸੀਨੇ 'ਤੇ ਧਰੀਆਂ ਤੇ ਉਹਨਾਂ ਨੂੰ ਆਖਿਆ, "ਜ਼ੋਰ-ਜ਼ੋਰ ਦੀ ਸਾਹ ਲੈਣ।" ਫਿਰ ਉਹਨਾਂ ਦੀਆਂ ਅੱਖਾਂ ਖੋਲ੍ਹ ਕੇ ਚੈੱਕ ਕੀਤੀਆਂ ਤੇ ਆਖਿਆ, "ਮੂੰਹ ਅੱਡ ਕੇ ਆਹ ਕਰੋ।" ਦਾਦੇ ਨੇ ਆਖਿਆ, "ਮੈਂ ਤਾਂ ਮੂੰਹ ਅੱਡ-ਅੱਡ ਕੇ ਤੇ ਆਹ ਕਰਕੇ ਥੱਕ ਚੱਲਿਆਂ, ਪਰ ਕੋਈ ਵੀ ਡਾਕਟਰ ਮੇਰੇ ਰੋਗ ਨੂੰ ਨਹੀਂ ਜਾਣ ਸਕਿਆ।" "ਤੁਹਾਨੂੰ ਕਮਜ਼ੋਰੀ ਏ," ਡਾਕਟਰ ਬੁਸ਼ਰਾ ਨੇ ਦਾਦੇ ਨੂੰ ਕਿਹਾ।
ਹਰ ਬੰਦੇ ਨੂੰ ਆਪਣੀਆਂ ਕਮਜ਼ੋਰੀਆਂ ਦਾ ਪਤਾ ਹੁੰਦਾ ਏ। ਤੁਸੀਂ ਨਾ ਦੱਸੋ ਤਾਂ ਵੀ ਮੈਨੂੰ ਆਪਣੀ ਕਮਜ਼ੋਰੀ ਦਾ ਪਤਾ ਏ, ਪਰ ਕੋਈ ਮੇਰੀ ਗੱਲ ਸੁਣੇ ਤਾਂ ਦੱਸਾਂ। ਹੁਣ ਤਾਂ ਸੁਣਿਆ ਏ ਕਿ ਕੋਈ ਵੀ ਕਮਜ਼ੋਰੀ ਹੋਵੇ, ਤੁਹਾਨੂੰ ਠੀਕ ਕਰਨ ਦੀਆਂ ਗੋਲੀਆਂ ਲੱਭ ਜਾਂਦੀਆਂ ਨੇ। ਤੁਸੀਂ ਮੈਨੂੰ ਵੀ ਕੋਈ ਤਾਕਤ ਵਾਲੀ ਗੋਲੀ ਲਿਖ ਦਿਓ ਜਾਂ ਤੁਹਾਡੇ ਕੋਲ ਹੈ ਤਾਂ ਦੇ ਦਿਓ। ਮੈਂ ਬੁੱਢਾ ਨਹੀਂ ਹੋਇਆ, ਬੱਸ ਕਮਜ਼ੋਰੀ ਰਗ-ਰਗ ਵਿੱਚ ਵੜ ਕੇ ਬਹਿ ਜਾਂਦੀ ਐ।" ਦਾਦੇ ਨੇ ਡਾਕਟਰ ਨਾਲ ਗੱਲਾਂ ਕਰਦੇ ਹੋਏ ਉਹਦਾ ਹੱਥ ਫੜ ਕੇ ਆਪਣੇ ਮੱਥੇ ਉੱਤੇ ਧਰ ਲਿੱਤਾ ਤੇ ਆਖਣ ਲੱਗਾ, "ਵੇਖੋ ਨਾ, ਮੱਥਾ ਤੰਦੂਰ ਵਾਂਗ ਭਖਦਾ ਪਿਆ ਜੇ। ਮੱਥਾ ਈ ਨਹੀਂ, ਸਗੋਂ ਕਦੀ-ਕਦੀ ਤਾਂ ਪੂਰਾ ਪਿੰਡਾ ਸੜਦਾ ਏ। ਖ਼ੌਰੇ ਇਹ ਸਾੜ ਕਦੋਂ ਮੁੱਕੇਗੀ?" ਤੇ ਫਿਰ ਮੇਰੇ ਮੂੰਹ ਵੱਲ ਮੂੰਹ ਕਰ ਕੇ ਆਖਿਆ, "ਜਾ ਖਾਂ ਹੱਟੀ ਤੋਂ ਡਾਕਟਰ ਸਾਹਿਬਾਂ ਲਈ ਪੈਪਸੀ ਦੀ ਬੋਤਲ ਫੜ ਲਿਆ। ਉਦੋਂ ਤੀਕਰ ਮੈਂ ਇਹਨਾਂ ਨੂੰ ਆਪਣੇ ਰੋਗ ਬਾਰੇ ਖੁੱਲ੍ਹ ਕੇ ਦੱਸਦਾਂ।" ਡਾਕਟਰ ਬੁਸ਼ਰਾ ਨੇ ਆਖਿਆ, "ਨਹੀਂ-ਨਹੀਂ, ਬੋਤਲ ਲਿਆਉਣ ਦੀ ਕੋਈ ਲੋੜ ਨਹੀਂ, ਮੈਂ ਹੁਣੇ ਚਾਹ ਪੀ ਕੇ ਆਈ ਹਾਂ।" ਪਰ ਦਾਦੇ ਨੇ ਮੈਨੂੰ ਬਦੋ-ਬਦੀ ਦੁਕਾਨ 'ਤੇ ਘੱਲ ਛੱਡਿਆ। ਜਦੋਂ ਮੈਂ ਬੋਤਲ ਲੈ ਕੇ ਆਇਆ ਤਾਂ ਡਾਕਟਰ ਬੁਸ਼ਰਾ ਦਾਦੇ ਦੀ ਬਾਂਹ ਫੜ ਕੇ ਉਹਨੂੰ ਟੀਕਾ ਲਾ ਰਹੀ ਸੀ। ਇੰਜ ਲੱਗਦਾ ਸੀ ਜਿਵੇਂ ਦਾਦਾ ਟੀਕਾ ਨਹੀਂ ਲਵਾਉਣਾ ਚਾਹੁੰਦਾ ਸੀ। ਉਹ ਮੰਜੀ 'ਤੇ ਅੱਡੀਆਂ ਰਗੜ ਰਿਹਾ ਸੀ ਤੇ ਡਾਕਟਰ ਬੁਸ਼ਰਾ ਦਾ ਦਵਾਈਆਂ ਵਾਲਾ ਬੈਗ ਫ਼ਰਸ਼ 'ਤੇ ਡਿੱਗਿਆ ਹੋਇਆ ਸੀ। ਉਹ ਮੁੜਕੋ-ਮੁੜਕੀ ਹੋਈ ਮੈਨੂੰ ਆਖ ਰਹੀ ਸੀ, "ਇਹਨਾਂ ਦੀ ਹਾਲਤ ਇੱਕਦਮ ਖ਼ਰਾਬ ਹੋ ਗਈ।" ਤੇ ਅੱਗੇ ਵਧ ਕੇ ਮੇਰੇ ਸੀਨੇ। ਗੱਲ ਉਹਦੇ ਮੂੰਹ ਵਿੱਚ ਸੀ ਕਿ ਬੇਬੇ, ਅੱਬਾ ਤੇ ਦਾਦੀ ਵੀ ਅੰਦਰ ਆ ਗਏ। ਡਾਕਟਰ ਨੇ ਉਹਨਾਂ ਨੂੰ ਪੁੱਛਿਆ, "ਇਹਨਾਂ ਦੀ ਇੰਜ ਦੀ ਹਾਲਤ ਕਿੰਨੇ ਚਿਰ ਤੋਂ ਹੈ?" "ਉਂਜ ਤਾਂ ਕੱਲ੍ਹ ਈ ਇਹਨਾਂ ਨੂੰ ਬੁਖ਼ਾਰ ਹੋਇਆ ਸੀ, ਪਰ ਜਦੋਂ ਮੈਂ ਕੱਲੀ ਹੋਵਾਂ ਤਾਂ ਖ਼ੌਰੇ ਇਹਨਾਂ ਨੂੰ ਕੀ ਹੋ ਜਾਂਦਾ ਏ।" ਦਾਦੀ ਨੇ ਆਖਿਆ। "ਅੱਜ ਮੈਨੂੰ ਵੀ ਕੱਲਿਆਂ ਵੇਖ ਕੇ ਇਹਨਾਂ ਦੀ ਹਾਲਤ ਵਿਗੜ ਗਈ ਸੀ। ਮੈਂ ਹੋਰ ਕੁਝ ਨਹੀਂ ਸਾਂ ਕਰ ਸਕਦੀ। ਇਹਨਾਂ ਦੇ ਦਿਮਾਗ਼ ਤੇ ਪਿੰਡੇ ਨੂੰ ਆਰਾਮ ਦੇਣ ਲਈ ਟੀਕਾ ਲਾ ਦਿੱਤਾ ਏ। ਇਹ ਰਾਤ ਤੀਕਰ ਹੋਸ਼ ਵਿੱਚ ਆ ਜਾਣਗੇ।" ਉਹ ਚੁੱਪ-ਚਪੀਤੀ ਬੈਗ ਫੜ ਕੇ ਜਦੋਂ ਬੂਹੇ 'ਚੋਂ ਬਾਹਰ ਜਾਣ ਲੱਗੀ ਤਾਂ ਅੱਬੇ ਨੇ ਉਹਨੂੰ ਆਖਿਆ, "ਡਾਕਟਰ ਸਾਹਿਬਾ, ਤੁਹਾਡੀ ਫ਼ੀਸ?" "ਨਹੀਂ, ਇਹਦੀ ਕੋਈ ਲੋੜ ਨਹੀਂ।" ਉਹ ਰੁੱਖੇ ਜਿਹੇ ਸੁਭਾਅ ਨਾਲ ਕਹਿੰਦੀ ਬਾਹਰ ਨਿਕਲ ਗਈ। ਜਦੋਂ ਮੈਂ ਦਾਦੇ ਵੱਲ ਵੇਖਿਆ ਤਾਂ ਮੈਨੂੰ ਉਹਦੇ ਮੱਥੇ 'ਤੇ ਦਾਗ਼ ਹੋਰ ਵੀ ਕਾਲਾ ਜਾਪਿਆ। ਇਸ ਗੱਲ ਨੂੰ ਅੱਜ ਦੋ ਦਿਨ ਹੋ ਚੱਲੇ ਨੇ, ਪਰ ਦਾਦੇ ਨੂੰ ਹਾਲੇ ਤੀਕਰ ਹੋਸ਼ ਨਹੀਂ ਆਇਆ। Thank you. Please like, share and subscribe.